guru ਪਾਤਸ਼ਾਹ ਜੀ ਦੇ ਸਾਜੇ ਨਿਵਾਜੇ guru panth Khalsa ਜੀ, guru ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ sikh chapter, ਜਿਸ ਤੇ ਆਪ ਜੀ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਮੁੱਚਾ ਜੀਵਨ ਅਧਿਆਇ ਸ਼ਰਵਣ ਕਰ ਰਹੇ ਹੋ। guru ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਹੈ ਕਿ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਭਾਗ ਲਾ ਰਹੇ ਨੇ। ਇੱਥੇ ਹੀ ਕਹਿਲੂਰ ਦੀ ਰਾਣੀ ਚੰਪਾ ਆਪ ਜੀ ਨੂੰ ਸੁਨੇਹਾ ਭੇਜਦੀ ਹੈ ਕਿ ਮੇਰੇ ਪਤੀ ਦਾ ਅਕਾਲ ਚਲਾਣਾ ਹੋ ਗਿਆ ਹੈ, ਉਸ ਦੀਆਂ ਅੰਤਮ ਰਸਮਾਂ ਦੇ ਵਿੱਚ ਆਪ ਜੀ ਹਾਜ਼ਰ ਹੋ ਕੇ ਆਪਣਾ ਅਸ਼ੀਰਵਾਦ ਦਿਓ ਤਾਂ ਕਿ ਸਾਡੇ ਉੱਤੇ ਜੋ ਇਸ ਸਮੇਂ ਦੁੱਖ ਦੀ ਘੜੀ ਆਣ ਪਈ ਹੈ ਉਸ ਦਾ ਬੋਝ ਕੁਝ ਹਲਕਾ ਹੋ ਸਕੇ। ਸੋ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮੋਹਰੀ ਸਿੱਖਾਂ ਨੂੰ ਨਾਲ ਲੈ ਕੇ ਕਹਿਲੂਰ ਦੀ ਧਰਤੀ ਤੇ ਪਹੁੰਚੇ ਨੇ। ਰਾਜਾ ਦੀਪ ਚੰਦ ਦੀਆਂ ਅੰਤਮ ਰਸਮਾਂ ਦੇ ਵਿੱਚ ਸ਼ਾਮਲ ਹੋ ਕੇ ਆਪ ਜੀ ਨੇ ਪਰਿਵਾਰ ਨੂੰ ਦਿਲਾਸਾ ਦਿੱਤਾ ਹੈ, ਆਪਣਾ ਅਸ਼ੀਰਵਾਦ ਦਿੱਤਾ ਹੈ। ਅੰਤਮ ਰਸਮਾਂ ਸਮਾਪਤ ਹੋਣ ਤੇ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਚੰਪਾ ਰਾਣੀ ਤੋਂ ਇਜਾਜ਼ਤ ਮੰਗੀ ਹੈ ਕਿ ਹੁਣ ਅਸੀਂ ਵਾਪਸ ਕੀਰਤਪੁਰ ਸਾਹਿਬ ਜਾਣਾ ਚਾਹੁੰਦੇ ਹਾਂ। ਪਰ ਚੰਪਾ ਰਾਣੀ ਕਹਿਣ ਲੱਗੀ, ਪਾਤਸ਼ਾਹ ਜੀ, ਅਜੇ ਕੁਛ ਦਿਨ ਹੋਰ ਆਪ ਜੀ ਮੇਰੇ ਮਹਿਲ ਨੂੰ ਭਾਗ ਲਾਓ, ਇੱਥੇ ਸੰਗਤਾਂ ਨੂੰ ਆਪਣਾ ਅਸ਼ੀਰਵਾਦ ਦਿਓ। Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਮਨ ਦਾ ਮਨਸਾ ਜ਼ਾਹਰ ਕੀਤਾ ਹੈ। ਕਹਿਣ ਲੱਗੇ, ਅਸੀਂ ਅਜੇ ਇਸ ਇਲਾਕੇ ਦੇ ਵਿੱਚ ਵਿਚਰ ਕੇ ਕੋਈ ਐਸੀ ਜਗ੍ਹਾ ਢੂੰਡ ਰਹੇ ਹਾਂ ਜਿੱਥੇ ਅਸੀਂ sikhi ਦਾ ਕੇਂਦਰ ਬਣਾ ਸਕੀਏ। ਸੋ ਚੰਪਾ ਰਾਣੀ ਨੇ ਪੁੱਛਿਆ ਹੈ, ਪਾਤਸ਼ਾਹ ਜੀ, ਆਪ ਜੀ ਨੂੰ ਕਿਸ ਤਰ੍ਹਾਂ ਦੀ ਜਗ੍ਹਾ ਚਾਹੀਦੀ ਹੈ? ਇਹ ਸਮੁੱਚਾ ਨਗਰ ਹੀ ਆਪ ਜੀ ਦਾ ਹੈ, ਜਿੱਥੇ ਵੀ ਆਪ ਜੀ ਚਾਹੋ, ਜਿੰਨੀ ਚਾਹੋ ਆਪ ਜੀ ਨੂੰ ਜਗ੍ਹਾ ਦੇ ਦਿੱਤੀ ਜਾਵੇਗੀ ਅਤੇ ਉਸ ਦਾ ਕੋਈ ਮੁੱਲ ਵੀ ਨਹੀਂ ਲਿਆ ਜਾਏਗਾ। Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਨੇ ਕਿ ਸਾਡੇ guru ਘਰ ਦੀ ਮਰਿਆਦਾ ਹੈ, ਰੀਤ ਹੈ ਕਿ ਕਦੇ ਵੀ ਜਗ੍ਹਾ ਕਿਸੇ ਤੋਂ ਵੀ ਮੁਫਤ ਵਿੱਚ ਜਾਂ ਫ੍ਰੀ ਵਿੱਚ ਨਹੀਂ ਲਈ ਜਾਂਦੀ। ਅੱਜ ਤੱਕ ਜਿੱਥੇ ਜਿੱਥੇ ਵੀ sikh ਸਥਾਨ ਬਣੇ ਨੇ, ਚਾਹੇ ਉਹ ਕਰਤਾਰਪੁਰ ਸਾਹਿਬ ਬਣਿਆ ਹੈ, ਚਾਹੇ ਗੋਇੰਦਵਾਲ ਸਾਹਿਬ ਬਣਿਆ ਹੈ, ਚਾਹੇ ਕੀਰਤਪੁਰ ਸਾਹਿਬ ਬਣਿਆ ਹੈ, ਇਹ ਸਾਰੇ ਸਥਾਨ ਅਸੀਂ ਕੀਮਤ ਤਾਰ ਕੇ, ਜਿਹੜੇ ਪਹਿਲੇ guru ਪਿਤਾ ਹੋਏ ਨੇ ਉਹਨਾਂ ਨੇ ਕੀਮਤਾਂ ਤਾਰ ਕੇ ਲਈਆਂ ਨੇ, ਤੇ ਅਸੀਂ ਵੀ ਸਥਾਨ ਕੀਮਤ ਤਾਰ ਕੇ ਹੀ ਲਵਾਂਗੇ। ਬੇਸ਼ੱਕ ਰਾਣੀ ਚੰਪਾ ਨੇ ਕਿਹਾ ਹੈ ਕਿ ਆਪ ਜੀ ਦਾ ਤੇ ਪਹਿਲੇ guru ਸਾਹਿਬਾਨ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸਾਡੇ ਉੱਤੇ ਬਹੁਤ ਵੱਡਾ ਅਹਿਸਾਨ ਹੈ, ਫਿਰ ਵੀ ਜੋ ਜਗ੍ਹਾ ਆਪ ਜੀ ਨੂੰ ਪਸੰਦ ਆਏਗੀ, ਜੋ ਕੀਮਤ ਮੈਂ ਆਪਣੇ ਲੈਣਾ ਚਾਹਾਂਗੀ ਉਹ ਮੈਂ ਲੈ ਲਵਾਂਗੀ। ਸੋ Guru ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਉੱਥੇ ਕੁਝ ਇਲਾਕਿਆਂ ਦੇ ਵਿੱਚ ਵਿਚਰੇ ਨੇ।
ਇੱਕ ਜਗ੍ਹਾ ਆਪ ਜੀ ਨੂੰ ਪਸੰਦ ਆਈ ਹੈ, ਉਸ ਜਗ੍ਹਾ ਬਾਰੇ ਚੰਪਾ ਰਾਣੀ ਨੂੰ ਦੱਸਿਆ ਗਿਆ ਹੈ। ਉਹ ਜਗ੍ਹਾ ਹੈ ਮਾਖੋਵਾਲ। ਮਾਖੋਵਾਲ ਬਾਰੇ ਕਿਹਾ ਜਾਂਦਾ ਹੈ ਕਿ ਇਸ ਤੇ ਕਿਸੇ ਸਮੇਂ ਇੱਕ ਮਾਖੋ ਦੈਂਤ ਰਹਿੰਦਾ ਸੀ, ਜਿਹਦੇ ਡਰ ਕਰਕੇ ਕੋਈ ਇੱਥੇ ਵਸੇਬਾ ਨਹੀਂ ਸੀ ਕਰਦਾ। ਤੇ ਜਿਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਹ ਜਗ੍ਹਾ ਨੂੰ ਪਸੰਦ ਕੀਤਾ ਹੈ, ਉਸ ਸਮੇਂ ਇੱਥੇ ਇੱਕ ਮਾਖੋ ਨਾਂ ਦਾ ਡਾਕੂ ਸੀ, ਜਿਹੜਾ ਰਾਹ ਜਾਂਦਿਆਂ ਨੂੰ ਲੁੱਟ ਲੈਂਦਾ ਸੀ ਤੇ ਉਸ ਦੇ ਵੀ ਬਹੁਤ ਦਹਿਸ਼ਤ ਸੀ। ਇਸ ਕਰਕੇ ਇਸ ਇਲਾਕੇ ਦੇ ਵਿੱਚ ਕੋਈ ਵੀ ਨਹੀਂ ਸੀ ਜਾਣਾ ਚਾਹੁੰਦਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਜਗ੍ਹਾ ਪਸੰਦ ਕੀਤੀ ਹੈ। ਦੋ ਇਲਾਕਿਆਂ ਦੀਆਂ ਇਸ ਨੂੰ ਹੱਦਾਂ ਲੱਗਦੀਆਂ ਨੇ, ਦੋ ਪਿੰਡਾਂ ਦੀਆਂ। ਇੱਕ ਇਸ ਨੂੰ ਮੀਆਂਪੁਰ ਦੀ ਹੱਦ ਲੱਗਦੀ ਹੈ ਤੇ ਇੱਕ ਪਿੰਡ ਲੋਧੀਪੁਰ ਦੀ ਹੱਦ ਲੱਗਦੀ ਹੈ। ਤੇ ਜਿਹੜੀ ਇਹ ਆਪ ਜਿਸ ਜਗ੍ਹਾ ਨੂੰ ਪਸੰਦ ਕੀਤਾ ਹੈ ਪਾਤਸ਼ਾਹ ਜੀ ਨੂੰ, ਉਹ ਪਿੰਡ ਸਹੋਡੇ ਦੀ ਜਗ੍ਹਾ ਏ। ਇੱਕ ਉੱਚਾ ਪਹਾੜੀ ਟੁਕੜਾ, ਆਸੇ-ਪਾਸੇ ਦੂਰ ਦੂਰ ਤੱਕ ਹਰਿਆਲੀ ਤੇ ਨਾਲ ਇੱਕ ਪਾਣੀ ਦਾ ਛੋਟੀ ਨਹਿਰ ਲੰਘਦੀ ਆ। ਸੋ ਗੁਰੂ ਪਾਤਸ਼ਾਹ ਜੀ ਨੇ ਇਸ ਜਗ੍ਹਾ ਨੂੰ ਪਸੰਦ ਕੀਤਾ। ਰਾਣੀ ਚੰਪਾ ਰਾਣੀ ਨੂੰ ਦੱਸ ਦਿੱਤਾ ਗਿਆ ਹੈ ਕਿ ਇਹ ਜਗ੍ਹਾ ਦੇ ਉੱਤੇ ਅਸੀਂ ਇੱਕ sikhi ਦਾ ਕੇਂਦਰ ਬਣਾਉਣਾ ਚਾਹੁੰਦੇ ਹਾਂ। ਸੋ ਰਾਣੀ ਨੇ ਉਸ ਸਮੇਂ ਆਪਣੇ ਮੁੰਸ਼ੀ ਨੂੰ ਸੱਦਿਆ ਹੈ ਤੇ ਇਸ ਜਗ੍ਹਾ ਦਾ ਪਟਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਰ ਦਿੱਤਾ ਗਿਆ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਇਸ ਜਗ੍ਹਾ ਦਾ ਪਟਾ ਆਪਣੇ ਮਾਤਾ ਮਾਤਾ ਨਾਨਕੀ ਜੀ ਦੇ ਨਾਂ ਕਰਵਾਇਆ ਹੈ। ਗੁਰੂ ਸਾਹਿਬ ਜੀ ਪੂਰੀ ਕੀਮਤ ਇਸ ਜਗ੍ਹਾ ਦੀ ਦੇਣਾ ਚਾਹੁੰਦੇ ਸਨ, ਪਰ ਚੰਪਾ ਰਾਣੀ ਨੇ ਇਸ ਜਗ੍ਹਾ ਦਾ ਉਸ ਸਮੇਂ ਕੇਵਲ ਪੰਜ ਸੌ ਰੁਪਈਆ ਹੀ ਲਿਆ ਤੇ ਫਿਰ ਵੀ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ ਕਿ ਜਿੰਨੀ ਇਸ ਦੀ ਕੀਮਤ ਹੈ, ਮੈਂ ਉਸ ਦੀ ਕੀਮਤ ਵਸੂਲ ਪਾ ਲਈ ਹੈ। ਇਸ ਸੰਬੰਧੀ itihas ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਜ਼ਰ ਖਰੀਦ ਕਰ ਪਟੇ ਲਿਖਾਏ, ਲੈ ਸਤਿਗੁਰ ਨਿਜ ਨਿਕਟ ਰਖਾਏ। ਸੋ ਗੁਰੂ ਤੇਗ ਬਹਾਦਰ ਜੀ ਨੇ ਇਸ ਜਗ੍ਹਾ ਦੇ ਨਾਲ ਇਹ ਤਿੰਨੇ ਪਿੰਡ ਜਿਹੜੇ ਨੇ, ਮੀਆਂਪੁਰ, ਲੋਧੂਪੁਰ ਤੇ ਸਹੋਡਾ, ਇਹ ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਹੈ ਉਹ ਖਰੀਦੀ ਹੈ ਤੇ ਇੱਥੇ ਨਗਰ ਵਸਾਇਆ ਹੈ ਚੱਕ ਨਾਨਕੀ। ਜਿਹੜਾ ਪੁਰਾਣਾ ਨਾਂ ਇਹਦਾ ਹੈ ਉਹ ਚੱਕ ਨਾਨਕੀ ਹੈ। ਸੋ ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਹੁਣ ਦਿਨ ਨਿਯਤ ਕੀਤਾ ਹੈ ਕਿ ਇਸ ਜਗ੍ਹਾ ਦੇ ਉੱਤੇ ਮੋੜੀ ਕਦੋਂ ਗੱਡੀ ਜਾਵੇ। ਸੋ ਪੁਰਾਤਨ ਸਮੇਂ ਦੇ ਵਿੱਚ ਨੀਂਹ ਪੱਥਰ ਨੂੰ ਮੋੜੀ ਗੱਡਣਾ ਕਿਹਾ ਜਾਂਦਾ ਸੀ। ਇਲਾਕੇ ਦੇ ਜਿੰਨੇ ਵੀ ਬਜ਼ੁਰਗ ਦਾਨੇ ਉਹ ਇਕੱਠੇ ਹੁੰਦੇ ਸਨ ਤੇ ਉੱਥੇ ਜਿਸ ਜਿਸ ਨੂੰ ਵੀ ਕੋਈ ਮੰਨਦਾ ਸੀ, ਉਹਨੂੰ ਮੰਨ ਕੇ ਮੋੜੀ ਗੱਡ ਲਈ ਜਾਂਦੀ ਸੀ, ਕਿਉਂਕਿ ਗੁਰੂ ਘਰ ਜਿਹੜਾ ਸੀ ਸ਼ੁਰੂ ਤੋਂ ਅਕਾਲ ਪੁਰਖ ਨੂੰ ਹੀ ਧਿਆਉਂਦਾ ਸੀ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਮੁੰਸ਼ੀ ਦਰਗਾਹੀ ਮੱਲ ਜੀ ਦੀ ਡਿਊਟੀ ਲਗਾਈ ਹੈ ਕਿ ਹੋਰ ਗੁਰਸਿੱਖਾਂ ਨੂੰ ਨਾਲ ਲੈ ਕੇ ਇਸ ਧਰਤੀ ਦੇ ਉੱਤੇ ਨਗਰ ਵਸਾਉਣ ਦੀਆਂ ਰਸਮਾਂ ਜੋ ਕਰਨੀਆਂ ਹਨ, ਉਸ ਦੀ ਤਿਆਰੀ ਕਰ ਲਈ ਜਾਵੇ। ਸੋ ਬੜੇ ਵਿਚਾਰ ਕਰਨ ਤੋਂ ਬਾਅਦ ਦਿਨ ਮਿੱਥ ਲਿਆ ਗਿਆ ਏ। ਉਹ ਸਮੇਂ ਜੋ ਇਤਿਹਾਸ ਦੇ ਵਿੱਚ ਦਿਨ ਆਉਂਦਾ ਹੈ, ਉੱਨੀ ਜੂਨ ਨੂੰ ਇਸ ਇਲਾਕੇ ਦੀ ਮੋੜੀ ਗੱਡੀ ਗਈ ਹੈ, ਅਕਾਲ ਪੁਰਖ ਨੂੰ ਧਿਆਇਆ ਹੈ, ਜਗ੍ਹਾ ਤੇ ਬੈਠ ਕੇ ਬਾਣੀ ਪੜ੍ਹੀ ਗਈ ਹੈ, ਸਿਮਰਨ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਵਰਤਾ ਕੇ ਇਸ ਜਗ੍ਹਾ ਦੇ ਉੱਤੇ ਪਾਤਸ਼ਾਹ ਜੀ ਨੇ ਮੋਰੀ ਗੱਡੀ ਹੈ ਤੇ ਨਗਰ ਦੀ ਉਸਾਰੀ ਆਰੰਭ ਕਰ ਦਿੱਤੀ ਹੈ। ਇੰਜ ਅਨੰਦਪੁਰ ਸਾਹਿਬ ਵਸਾਉਣ ਦੀਆਂ ਸਾਰੀਆਂ ਰਸਮਾਂ ਉਹ ਪੂਰੀਆਂ ਕਰ ਲਈਆਂ ਗਈਆਂ ਹਨ। ਸੋ ਇੰਜ ਪਾਤਸ਼ਾਹ ਜੀ ਨੇ ਇਸ ਜਗ੍ਹਾ ਦੀ ਨੀਂਹ ਰੱਖੀ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਬੜੀ ਦੂਰ ਅੰਦੇਸ਼ੀ ਦੇ ਨਾਲ ਇੱਥੇ ਕਿਸ ਤਰ੍ਹਾਂ ਨਗਰ ਵਸਾਉਣਾ ਹੈ ਅਤੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਕਿਸ ਤਰ੍ਹਾਂ ਦੀਆਂ ਇਮਾਰਤਾਂ ਬਣਨੀਆਂ ਨੇ, ਉਹ ਸਾਰੇ ਦੀ ਤਰਤੀਬ ਬਣਾ ਲਈ ਹੈ, ਯੋਜਨਾ ਬਣਾ ਲਈ ਹੈ। ਸੋ ਪਾਤਸ਼ਾਹ ਜੀ ਇਸ ਜਗ੍ਹਾ ਦੇ ਉੱਤੇ ਮੋਹਰੀ ਗੱਡਣ ਤੋਂ ਬਾਅਦ ਫਿਰ ਕੁਝ ਸਮੇਂ ਲਈ ਕੀਰਤਪੁਰ ਸਾਹਿਬ ਆਏ ਨੇ ਤੇ ਇੱਥੇ ਇਸ ਨਗਰ ਨੂੰ ਵਸਾਉਣ ਬਾਰੇ ਜੋ ਬਾਕੀ ਲੋੜੀਂਦੀਆਂ ਸਾਜ਼ ਸਮਾਨ ਦੀ ਲੋੜ ਸੀ, ਉਹ ਇਕੱਤਰ ਕਰਕੇ ਫਿਰ ਇਸ ਧਰਤੀ ਤੇ ਆ ਕੇ ਆਪਣੀ ਤੇ ਦਰਗਾਹੀ ਮੁੰਸ਼ੀ ਮੱਲ ਜੀ ਦੀ ਨਿਗਰਾਨੀ ਹੇਠ ਸਾਰਾ ਕਾਰਜ ਆਰੰਭ ਕਰਵਾਇਆ ਹੈ। ਸੋ ਗੁਰੂ ਸਵਾਰਿਓ, ਅਗਲੇ ਅਧਿਆਏ ਦੇ ਵਿੱਚ ਅਸੀਂ ਆਪ ਜੀ ਦੇ ਨਾਲ ਅਨੰਦਪੁਰ ਸਾਹਿਬ ਜੀ ਦਾ ਇਤਿਹਾਸ ਸਾਂਝਾ ਕਰਾਂਗੇ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਇੱਥੇ ਕਿੰਨਾ ਕੁ ਸਮਾਂ ਬਤੀਤ ਕੀਤਾ ਤੇ ਪਾਤਸ਼ਾਹ ਜੀ ਨੇ ਅਗਲੀ ਯੋਜਨਾ ਕੀ ਬਣਾਈ, ਉਹ ਆਪ ਜੀ ਨਾਲ ਅਗਲੇ ਅਧਿਆਏ ਦੇ ਵਿੱਚ ਸਾਂਝਾ ਕਰਾਂਗੇ। ਸੋ ਫਿਰ ਅਖੀਰ ਦੇ ਉੱਤੇ ਬੇਨਤੀ ਹੈ ਕਿ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਦੋ ਦਿਨ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਬਾਕੀ ਜੀਵਨ ਇਤਿਹਾਸ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।